ਭਾਬੀ, ਮੈਨੂੰ ਭੁੱਖ ਲੱਗੀ ਹੈ, ਮੈਗੀ ਬਣਾ ਦਿਓ।
ਬਸ ਹੁਣ ਸ਼ਾਮ ਨੂੰ ਰੋਟੀ ਬਣਾਉਣੇ ਆ, ਉਹੀ ਖਾ ਲਈਂ। ਪਹਿਲਾਂ ਨਾ ਸਾਰੇ ਭਾਂਡੇ ਪਏ ਆ ਤੇ ਇਹ ਭਾਂਡੇ ਧੋ ਦੇ, ਤੇ ਸ਼ਾਮ ਨੂੰ ਆਪਾਂ ਰੋਟੀ ਬਣਾਵਾਂਗੇ, ਉਹੀ ਖਾ ਲਈਂ। ਹੁਣ ਉੱਥੋਂ ਤੂੰ ਵਿਹਲੀ ਆਈ ਆਂਗੀ ਤੇ ਘਰੇ ਨਾ ਕੰਮ ਕਰਨੇ ਸਿੱਖ ਲੈ ਸਾਰੇ, ਅੱਗੇ ਵੀ ਤੈਨੂੰ ਲੋੜ ਪਊਗੀ, ਤੇਰਾ ਵੀ ਗਾਂਹ ਵਿਆਹ ਕਰਨਾ। ਇਹ ਤੋਂ ਬਾਅਦ ਆਪਾਂ ਸਫਾਈਆਂ ਕਰਨੀਆਂ, ਸਾਰਾ ਘਰ ਬਹੁਤ ਗੰਦਾ ਹੋਇਆ ਪਿਆ। ਇੱਕ ਵਾਰੀ ਤੂੰ ਆ ਕਰ, ਸਾਰੇ ਭਾਂਡੇ ਧੋ ਦੇ, ਚੰਗਾ? ਸ਼ਾਮ ਨੂੰ ਖਾਵਾਂਗੇ ਰੋਟੀ। ਆਏਂ ਨਹੀਂ ਸਾਰਾ ਦਿਨ ਖਾਣ 'ਚ ਹੀ ਧਿਆਨ ਰੱਖਣਾ ਹੁੰਦਾ।
ਹਾਏ, ਮੈਂ ਤਾਂ ਕਿੰਨੇ ਚਾਅ ਨਾਲ ਭਾਬੀ ਨੂੰ ਮਿਲੀ ਸੀ, ਭਾਬੀ ਨੇ ਤਾਂ ਮੱਥੇ ਤੇ ਔੜੀਆਂ ਹੀ ਪਾ ਲਈਆਂ। ਜੇ ਮੇਰੀ ਮੰਮੀ ਹੁੰਦੀ ਤਾਂ ਮੈਨੂੰ ਕਿੰਨਾ ਕੁਛ ਬਣਾ ਕੇ ਖਵਾਉਂਦੀ, ਕਿੰਨਾ ਮੇਰਾ ਚਾਅ ਕਰਦੀ।
ਹੈਲੋ। ਉੱਪਰ ਪਾਈ ਜਾਨੀ ਆਂ, ਦਿਖਦਾ ਨਹੀਂ? ਕੋਈ ਨਹੀਂ ਤੈਨੂੰ ਕੰਮ ਕਰਨਾ ਆਉਂਦਾ। ਉੱਥੇ ਕਿਵੇਂ ਰਹਿੰਦੀ ਸੀ ਤੂੰ? ਘਰੇ ਰਹਿਣਾ ਨਹੀਂ ਆਉਂਦਾ, ਕੋਈ ਕੰਮ ਨਹੀਂ ਕਰਨਾ ਆਉਂਦਾ? ਕਿਵੇਂ ਐ ਟੁੱਟੇ ਹੱਥਾਂ ਵਾਂਗੂ ਕਰਦੀ ਆ? ਹੱਥ ਕੰਮ ਨਹੀਂ ਕਰਦੇ? ਨਾਲੇ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਾ, ਆਹ ਡੈਡੀ ਵਰਗੇ ਆਉਣਗੇ, ਤੇਰਾ ਵੀਰਾ ਆਊਗਾ, ਜੇ ਕੁਛ ਵੀ ਉਹਨਾਂ ਕੋਲੇ ਫਾਲਤੂ ਭਕਾਈ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਤਾਂ ਆਪਦਾ ਹਿਸਾਬ ਲਾ ਲਈਂ, ਮੂੰਹ ਭੰਨ ਦੂੰਗੀ ਮੈਂ ਤੇਰਾ। ਕਿਵੇਂ ਮਰਿਆ ਵਾਂਗੂ ਕਰਦੀ ਆ ਕੰਮ। ਕੰਮ ਕਰਨ ਨਾਲ ਤਾਂ ਨਹੀਂ ਮਰਦੀ ਤੂੰ ਵੀ ਕੰਮ ਕਰਕੇ ਮਰ ਜਾਏਂਗੀ। ਮੂੰਹ ਬੰਦ ਰੱਖੀਂ ਆਪਦਾ, ਕਿਤੇ ਆ ਕੇ ਭੌਂਕਣ ਲੱਗ ਜੇ।
ਭਾਬੀ, ਮੈਂ ਤਾਂ ਤੈਨੂੰ ਆਪਣੀ ਮਾਂ ਮੰਨਦੀ, ਤੁਸੀਂ ਮੇਰੇ ਨਾਲ ਐਂ ਕਾਹਤੋਂ ਕਰਦੇ ਆਂਗੇ?
ਮੈਨੂੰ ਤੂੰ ਭੈੜੀ ਲੱਗਦੀ ਆ। ਲੱਖਾਂ ਰੁਪਇਆ ਸਾਡੇ ਘਰਦਿਆਂ ਨੇ ਤੇਰੇ ਤੇ ਬਰਬਾਦ ਕਰਤਾ। ਕੀ ਤੂੰ ਡਿਗਰੀ ਲੈ ਕੇ ਕੀ ਤੂੰ ਬਣ ਜਾਏਂਗੀ? ਘਰੇ ਨਹੀਂ ਸੀ ਤੇਥੋਂ ਰਿਹਾ ਜਾਂਦਾ, ਹੋਸਟਲਾਂ 'ਚ ਤੇਥੋਂ ਵੱਧ ਪੜ੍ਹਿਆ ਜਾਂਦਾ ਸੀ। ਬਸ ਮੈਨੂੰ ਗੁੱਸਾ ਆਉਂਦਾ ਤੇਰੇ ਤੇ। ਆ ਝਾੜੂ ਜਿਹਾ ਨਿਬੇੜ ਦਵਾ ਦਵ, ਤੜਕੇ ਦੀ ਇੱਥੇ ਹੀ ਬੈਠੀ ਆ। ਜਾ ਕੇ ਸਬਜ਼ੀ ਸੁਬਜ਼ੀ ਕੱਟ ਲੈ, ਅੰਦਰ ਬਹੁਤ ਕੰਮ ਪਿਆ ਹਜੇ ਰਸੋਈ 'ਚ। ਕੰਮ ਨਾਲ ਨਹੀਂ ਮਰਦੀ ਤੂੰ, ਵੀ ਕੰਮ ਕਰੇ ਤੋਂ ਮਰ ਜਾਏਂਗੀ।
ਅੱਜ ਤਾਂ ਬਾਪੂ ਮਾੜਾ ਥੱਕ ਗਏ ਯਾਰ।
ਉਹ ਹੋਰ ਪੁੱਤ।
ਅੱਜ ਲੰਘਿਆ ਕਰਾਂ, ਚਾਹ ਬਣਵਾ ਕੇ ਪੀਨੇ ਆ।
ਚੱਲ ਫਿਰ।
ਆ ਜਾ।
ਆਪਾਂ ਮਾਟੋ ਵਾਸਤੇ ਕੁਛ ਖਾਣ ਨੂੰ ਲਿਆਉਣਾ ਸੀ ਪੁੱਤ।
ਹਾਂ, ਚੱਲ ਕੋਈ ਨਾ ਕਰੋ।
ਹੋਰ ਠੀਕ ਹੈ ਪੁੱਤ?
ਆ ਗਏ ਤੁਸੀਂ? ਹਾਂ, ਹਾਂ।
ਮਾਟੋ ਨੂੰ ਰੋਟੀ ਰਾਟੀ ਖਵਾਤੀ ਸੀ?
ਹਾਂ, ਸੁੱਤੀ ਪਈ ਹੈ ਡੈਡੀ, ਉਹ ਤਾਂ ਸੁਬਹ ਦੀ ਉੱਠੀ ਨਹੀਂ, ਉਹ ਕਹਿੰਦੀ ਮੈਂ ਨੀਂਦ ਪੂਰੀ ਕਰਨੀ ਹੈ।
ਠੀਕ ਹੈ, ਠੀਕ ਹੈ। ਹਾਂ। ਚੱਲ ਸੌਂ ਲੈਣ ਦਿਓ ਪੁੱਤ।
ਹਾਂ, ਸੁੱਤੀ ਪਈ। ਆ ਨਾ ਰੋਣ ਧੋਣ ਵਾਲੇ ਡਰਾਮੇ ਬੰਦ ਕਰ ਦੇ। ਡੈਡੀ ਵਰਗੇ ਤੇ ਤੇਰਾ ਵੀਰਾ ਘਰੇ ਆ ਗਏ ਤੇ ਚੁੱਪ ਕਰਕੇ ਇੱਥੇ ਪੈ ਜਾ। ਦਿਮਾਗ ਖਰਾਬ ਕੀਤਾ ਵਾ। ਆ ਡਰਾਮੇ ਨਾ ਤੇਰੇ ਬਹੁਤ ਹੋ ਗਏ, ਮਾਰ ਦੂੰਗੀ ਤੈਨੂੰ ਮੈਂ।